ਅੱਜ ਤੁਸੀਂ ਫ਼ਤਹਿਗੜ੍ਹ ਸਾਹਿਬ ਪਹੁੰਚੋ, ਦੀਵਾਨ ਟੋਡਰ ਮੱਲ ਦੀ ਹਵੇਲੀ ਦੇ ਵਿੱਚ ਤੁਸੀਂ ਅ, ਦਰਸ਼ਨ ਪਾਏ ਨੇਗੇ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਹਾਂਜੀ।
ਤੁਹਾਡੇ ਉਮਰ ਦੇ ਮੁਤਾਬਕ ਤੁਹਾਨੂੰ ਕਿੰਨਾ ਕੁ ਜ਼ਿਆਦਾ?
ਅਸੀਂ ਇਹ ਕਹਿਣਾ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਕਿ ਉਸ ਜ਼ਮਾਨੇ ਦਾ ਕਿੰਨਾ ਕੁ ਜਜ਼ਬਾ ਸੀ ਉਹਨਾਂ ਦਾ, ਟੋਡਰ ਮੱਲ ਜੀ ਦਾ, ਕਿ ਉਹ ਉਹਨਾਂ ਨੂੰ ਲੱਖ ਨਹੀਂ ਕੋਟ ਵਾਰੀ, ਕਰੋੜਾਂ ਵਾਰੀ ਉਹਨਾਂ ਨੂੰ ਨਮਸਕਾਰ ਕਰਨੀ ਚਾਹੀਦੀ ਹੈ ਕਿ ਜਿਨ੍ਹਾਂ ਨੇ ਬੱਚਿਆਂ ਦੇ ਸੰਸਕਾਰ ਵਾਸਤੇ, ਜਿਨ੍ਹਾਂ ਜੋ ਕਿ ਬਾਦਸ਼ਾਹ ਦੇ ਦੁਸ਼ਮਣ ਸੀਗੇ, ਬਾਦਸ਼ਾਹ ਦੇ ਦੁਸ਼ਮਣ ਸੀ, ਉਹਨਾਂ ਨੂੰ ਦੁਸ਼ਮਣਾਂ ਤਰ੍ਹਾਂ ਉਹਨਾਂ ਨੂੰ ਕੋਹ ਕੋਹ ਕੇ ਬੱਚਿਆਂ ਨੂੰ ਮਾਰਿਆ। ਉਹਨੇ ਇੰਨਾ ਰਿਸਕ ਲਿਆ ਕਿ ਉਹਨਾਂ ਸੰਸਕਾਰ ਵਾਸਤੇ ਜਗ੍ਹਾ ਖਰੀਦੀ ਉਹਦੇ ਕੋਲੋਂ, ਔਰ ਜੇਕਰ ਉਹਨੇ ਲੰਮੀਆਂ ਪਾ ਕੇ ਮੋਹਰਾਂ ਪੂਰੀ ਨਹੀਂ ਹੋਈ ਵਿਛਾ ਕਰਕੇ, ਤੇ ਫਿਰ ਉਹਨੇ ਕਿਹਾ ਨਹੀਂ ਕਿ ਇਹ ਕੀਮਤ ਇਸ ਤਰ੍ਹਾਂ ਨਹੀਂ ਪੂਰੀ, ਮੋਹਰਾਂ ਖੜੀਆਂ ਕਰਨੀਆਂ। ਫਿਰ ਖੜੀਆਂ ਕਰਨ ਦਾ ਜਦੋਂ ਉਹਦੀਆਂ ਤੋਂ ਮੋਹਰਾਂ ਘੱਟ ਪੈ ਗਈਆਂ, ਉਹਨੇ ਘਰ ਦਾ ਸਾਰਾ ਸਮਾਨ, ਗਹਿਣਾ ਟੂਮਾ ਸਾਰੀਆਂ ਵੇਚ ਕੇ, ਜਾਇਦਾਦ ਵੇਚ ਕਰਕੇ ਉਹ ਪੂਰਾ ਕੀਤਾ, ਫਿਰ ਬੱਚਿਆਂ ਦਾ ਸੰਸਕਾਰ ਕੀਤਾ। ਔਰ ਉਸ ਤੋਂ ਬਾਅਦ ਇਹਦਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਗਿਆ। ਔਰ ਇੰਨੀ ਵੱਡੀ ਕੁਰਬਾਨੀ ਉਹਨਾਂ ਦੀ, ਜਦ ਕਿ ਇਹਨਾਂ ਦੇ ਬੱਚੇ ਵੀ ਕਹਿ ਰਹੇ ਕਿ ਪਹਿਲਾਂ ਮੇਰੀ ਕੁਰਬਾਨੀ ਦਿਓ, ਉਸ ਤੋਂ ਬਾਅਦ ਮੇਰੇ ਦੂਸਰੇ ਭਰਾ ਦੀ ਜਾਂ ਮੇਰੀ ਭੈਣ ਦੀ ਕੁਰਬਾਨੀ ਦਿਓ। ਮਤਲਬ ਉਹਨਾਂ ਦੇ ਬੱਚਿਆਂ ਦੇ ਅੰਦਰ ਵੀ ਇੰਨਾ ਜਜ਼ਬਾ ਸੀ, ਜਿਵੇਂ ਕਿ ਦਸਵੇਂ ਪਾਤਸ਼ਾਹ ਦੇ ਬੱਚਿਆਂ ਨੇ ਮਾਰਗ ਬਣਾਇਆ, ਉਹਦੇ ਪਿੱਛੇ ਉਹਨਾਂ ਲੀਕਾਂ ਦੇ ਬੱਚੇ ਚੱਲੇ ਵੀ ਟੋਡਰ ਮੱਲ ਦੇ। ਔਰ
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ, ਹੈ ਤਾਂ ਬਹੁਤ ਪੜ੍ਹੀ ਲਿਖੀ, ਲੇਕਿਨ ਸਾਹਿਤਕ ਇਹਨਾਂ ਕੋਲੋਂ ਥੋੜ੍ਹਾ ਵਿਸਰ ਗਿਆ ਹੈ। ਸਾਡੇ ਸਕੂਲਾਂ ਦੀਆਂ ਪੜ੍ਹਾਈਆਂ ਦੇ ਵਿੱਚ ਇਹ ਚੀਜ਼ ਨੂੰ ਬੜੇ ਪਿਆਰ ਨਾਲ ਨਹੀਂ ਪਰੋਸਿਆ ਗਿਆ। ਉਹਦੇ ਵਿੱਚ ਸਿਰਫ ਇੱਕੋ ਚੀਜ਼ ਪਰੋਸੀ ਜਾਂਦੀ ਕਿ ਪੈਸਾ ਕਿਵੇਂ ਕਮਾਉਣਾ ਹੈ, ਇੰਗਲਿਸ਼ ਕਿਵੇਂ ਬੋਲਣੀ ਹੈ, ਪੈਸਾ ਕਿਵੇਂ ਬਣਾਉਣਾ ਹੈ, ਪੈਸਾ ਕਿਵੇਂ ਜੋੜਨਾ, ਮਾਇਆ ਕਿੱਥੋਂ ਇਕੱਠੀ ਕਰਨੀ ਹੈ। ਇਹ ਚੀਜ਼ਾਂ ਇਹਨਾਂ ਤੋਂ ਵਿਸਰ ਗਈਆਂ। ਕੋਈ ਜ਼ਿੰਦਗੀ ਵੀ ਕੋਈ ਚੀਜ਼ ਹੈ, ਸਮਾਜ ਵੀ ਕੋਈ ਚੀਜ਼ ਹੈ, ਸਮਾਜ ਦੀ ਰਾਖੀ ਕਰਨੀ ਵੀ ਕੋਈ ਚੀਜ਼ ਹੈ, ਸਮਾਜ ਲਈ ਕੁਰਬਾਨ ਹੋਣਾ ਵੀ ਕੋਈ ਚੀਜ਼ ਹੈ। ਇਹ ਚੀਜ਼ਾਂ ਇਹਨਾਂ ਦੀ ਪੜ੍ਹਾਈ ਦੇ ਵਿੱਚ ਨਹੀਂ ਆ ਰਹੀਆਂ। ਇਹ ਜ਼ਰੂਰ ਹੋਣੀਆਂ ਚਾਹੀਦੀਆਂ ਔਰ ਬੱਚੇ ਇਸ ਚੀਜ਼ ਨੂੰ, ਸਿੱਖ ਇਤਿਹਾਸ ਨੂੰ ਪੜ੍ਹਨ, ਟੋਡਰ ਮੱਲ ਵਰਗਿਆਂ ਪਰਿਵਾਰਾਂ ਦੇ, ਇਹਨਾਂ ਦੇ ਇਤਿਹਾਸਕ ਸਿੱਖਾਂ ਦੇ ਇਤਿਹਾਸ ਨੂੰ ਪੜ੍ਹਨ, ਉਹਨਾਂ ਦੇ ਵਿਚਾਰ ਕਰਨ, ਉਹਨਾਂ ਦੇ ਜਜ਼ਬੇ ਕੀ ਸੀਗੇ, ਕਿਉਂ ਸੀਗੇ। ਅੱਜ ਜੋ ਕੁਛ ਅਸੀਂ ਹੈ ਜਾਂ ਹਿੰਦੁਸਤਾਨ ਹੈ ਜਾਂ ਦੁਨੀਆ ਤੇ ਸ਼ਾਂਤੀ ਹੈ, ਇਹਨਾਂ ਕੁਰਬਾਨੀਆਂ ਕਰਕੇ। ਅਗਰ ਹਿੰਦੂ ਧਰਮ ਨਾ ਬਚਾਇਆ ਜਾਂਦਾ, ਸਿੱਖ ਪੰਥ ਨਾ ਪੈਦਾ ਹੁੰਦਾ, ਤੇ ਇਸਲਾਮ ਵੀ ਆਪਸ ਵਿੱਚ ਲੜ ਕੇ ਮਰ ਜਾਣਾ, ਇਹ ਧਰਮ ਖਤਮ ਹੋ ਜਾਣਾ ਹੈ। ਜੋ ਕਿ ਉਹਨਾਂ ਦੀ ਲੜਾਈ ਹੋ ਰਹੀ ਆਪਸ ਵਿੱਚ, ਸੁੰਨੀ ਔਰ ਸ਼ੀਆ ਦੀ ਲੜਾਈ ਚੱਲ ਰਹੀ ਹੈ, ਏਡੀ ਵੱਡੀ ਦੁਸ਼ਮਣੀ ਸੀ ਕਿ ਸਾਰੇ ਹੁਣ ਤੱਕ ਖਤਮ ਹੋ ਜਾਣੇ, ਕੋਈ ਧਰਮ ਰਹਿਣਾ ਨਹੀਂ ਸੀ। ਇਸ ਧਰਮ ਨੂੰ ਰਾਖੀ ਕਰਨ ਵਾਸਤੇ ਸਾਡੇ ਇਹਨਾਂ ਬਜ਼ੁਰਗਾਂ ਦੀਆਂ ਸ਼ਹਾਦਤਾਂ ਦੁਨੀਆ ਨੂੰ ਅੱਜ ਸ਼ਾਂਤੀ ਵੱਲ ਲੈ ਕੇ ਜਾ ਰਹੀਆਂ ਨੇ। ਔਰ ਮੈਂ ਤੇ ਇਹ ਕਹੂੰਗਾ ਨੌਜਵਾਨ ਪੀੜ੍ਹੀ ਜਿਹੜੀ ਇਤਿਹਾਸ ਨੂੰ ਪੜ੍ਹੇ ਅਤੇ ਵਿਚਾਰ ਕਰੇ ਔਰ ਵਿਸ਼ਵਾਸ ਕਰੇ ਕਿ ਸਾਡਾ ਇਤਿਹਾਸ ਬਿਲਕੁਲ ਸੱਚ ਹੈ, ਕੁਰਬਾਨੀ ਬਿਲਕੁਲ ਸੱਚ ਹੈ। ਮਰ ਜਾਣਾ ਨੱਬੇ ਸਾਲ ਦੇ ਹੋ ਕੇ ਮਰ ਜਾਓ, ਜਿਵੇਂ ਬਾਬਾ ਫਰੀਦ ਜੀ ਕਹਿੰਦੇ ਸੌ ਜੇ ਸੌ ਵਰਿਆਂ ਜੀਵਣਾ ਭੀ ਤਨ ਹੋਸੀ ਖੇਹ। ਅਗਰ ਸੌ ਵਰੇ ਵੀ ਜ਼ਿੰਦਗੀ ਹੋਣੀ ਹੈ ਸਾਡੀ, ਤੇ ਉਸ ਤੋਂ ਬਾਅਦ ਆਖਰ ਸਵਾਹ ਹੀ ਹੋ ਜਾਣਾ।
ਔਰ ਇਹ ਕਿਉਂ ਨਾ ਜ਼ਿੰਦਗੀ ਕਿਸੇ ਲੇਖੇ ਲੱਗ ਜਾਵੇ, ਜਵਾਨੀ ਲੇਖੇ ਲੱਗ ਜਾਵੇ, ਬੁਢਾਪਾ ਲੇਖੇ ਲੱਗ ਜਾਵੇ, ਤਾਂ ਕਿ ਦੁਨੀਆ ਜਿਵੇਂ ਕਿ ਇਹਨਾਂ ਦੇ ਇਤਿਹਾਸ ਬਿਲਡਿੰਗਾਂ ਮੈਂ ਖੜੇ ਨੇ, ਅੱਜ ਸੌ ਸੌ ਫੁੱਟ ਦੇ ਨਿਸ਼ਾਨ ਖੜੇ ਨੇ, ਦੁਨੀਆ ਦੇ ਝੰਡੇ ਝੂਲਦੇ ਨੇ ਕੁਰਬਾਨੀਆਂ ਦੇ। ਔਰ ਕਿੰਨੇ ਪਰਿਵਾਰ ਆਏ ਕੀੜਿਆਂ ਵਾਂਗ ਆਏ, ਉਹ ਮਰ ਗਏ, ਕੁਚਲੇ ਗਏ, ਉਹਨਾਂ ਦਾ ਕੋਈ ਨਾਮ ਵੀ ਨਹੀਂ ਜਾਣਦਾ। ਔਰੰਗਜ਼ੇਬ ਵਰਗਿਆਂ ਦੇ ਦੀਵਾ ਨਹੀਂ ਜਗਦਾ, ਕੋਈ ਖਾਨਦਾਨ ਵਿੱਚ ਕੋਈ ਬੱਚਾ ਤੱਕ ਉਹਨਾਂ ਦਾ ਜਿਉਂਦਾ ਨਹੀਂ। ਔਰ ਦਸਵੇਂ ਪਾਤਸ਼ਾਹ ਦੇ ਕਈ ਹਜ਼ਾਰ, ਚਾਰ ਪੁੱਤਰਾਂ ਦੇ ਬਦਲੇ ਕਈ ਹਜ਼ਾਰ ਉਹਨਾਂ ਦੇ ਹੋ ਗਏ ਨੇ। ਉਹਨਾਂ ਦੋ ਬੱਚਿਆਂ ਦੀ ਸ਼ਹਾਦਤ ਇੱਥੇ ਕੀਤੀ, ਉਹਦੇ ਛੇ ਹਜ਼ਾਰ ਸਿੱਖ ਕੁਰਬਾਨ ਹੋ ਗਏ, ਉਹ ਜਗ੍ਹਾ ਨੂੰ ਫਿਰ ਆਜ਼ਾਦ ਕਰਵਾ ਗਿਆ। ਇਹ ਜਜ਼ਬਾ ਜਿਹੜਾ ਹੋਣਾ ਬਹੁਤ ਜ਼ਰੂਰੀ ਹੈ ਔਰ ਇਹੀ ਅੱਛੀ ਅਕਾਲ ਪੁਰਖ ਦੀ ਸੇਵਾ, ਸਮਾਜ ਦੀ ਸੇਵਾ ਹੈ। ਕੁਰਬਾਨੀ ਦਾ ਜਜ਼ਬਾ ਔਰ ਸੇਵਾ ਦਾ ਜਜ਼ਬਾ ਜ਼ਰੂਰ ਹੋਣਾ ਚਾਹੀਦਾ।
ਐਡੇ ਵੱਡੇ ਦੁੱਖ ਦੀ ਆਪਾਂ ਸਭ ਨੂੰ ਪਤਾ ਵੀ ਅੱਜ ਦਾ ਦਿਨ ਸਿੱਖ ਇਤਿਹਾਸ 'ਤੇ ਬਹੁਤ ਦੁੱਖ ਭਰਿਆ, ਵੀ ਕੋਈ ਆਪਾਂ ਲਫ਼ਜ਼ ਹੀ ਨਹੀਂ ਆਪਣੇ ਕੋਲ ਜਿਹੜਾ ਆਪਾਂ ਜ਼ਿਕਰ ਕਰੀਏ ਵੀ ਕਿੰਨਾ ਦੁੱਖ ਸਿੱਖਾਂ 'ਤੇ ਆਇਆ ਹੋਊਗਾ। ਇਹਦੇ ਵਿੱਚ ਆਪਾਂ ਜੋ ਦੋਸ਼ੀ ਕਿਸੇ ਨਾ ਕਿਸੇ ਨੂੰ ਤਾਂ ਕਿਤੇ ਵੀ ਨੌਜਵਾਨ ਜਿਹੜੀ ਪੀੜ੍ਹੀ ਅੱਜ ਬਾਹਰਾਂ ਨੂੰ ਜਾ ਰਹੀ ਹੈ, ਵਿਦੇਸ਼ਾਂ ਨੂੰ ਜਾ ਰਹੀ ਹੈ, ਆਪਣਾ ਪੰਜਾਬ ਛੱਡੀ ਜਾਂਦੇ ਨੇ, ਰੰਗਲਾ ਪੰਜਾਬ ਹੈ, ਗੁਰੂਆਂ ਦੀਆਂ ਕੁਰਬਾਨੀਆਂ ਕੀਤੀਆਂ, ਉਹਨੂੰ ਭੁੱਲ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਇਹਨਾਂ ਨੂੰ ਕਿਸੇ ਨੂੰ ਦੋਸ਼ੀ ਕਿਹਨੂੰ ਮੰਨ ਰਹੇ ਹੋ ਤੁਸੀਂ ਅੱਜ?
ਇਹਦੇ ਵਿੱਚ ਜਿਹੜਾ ਸਾਡਾ ਸਿਸਟਮ ਹੈ, ਜਿਹੜਾ ਕਿ ਸਾਡੇ ਬਜ਼ੁਰਗਾਂ ਨੇ ਕੋਈ ਸਾਨੂੰ ਵਿਰਾਸਤ ਦੇ ਵਿੱਚ ਗੱਲਾਂ ਦੱਸੀਆਂ ਕਿ ਧਨ ਦਾ ਬਟਵਾਰਾ ਸਹੀ ਹੁੰਦਾ, ਜੋ ਜ਼ਿਆਦਾ ਮਿਹਨਤ ਕਰਦਾ ਉਹਨੂੰ ਪੈਸਾ ਘੱਟ ਮਿਲਦਾ, ਜੋ ਜੁਗਾੜਬਾਜ਼ੀ ਕਰਦਾ ਉਹ ਪੈਸਾ ਜ਼ਿਆਦਾ ਬਣਾ ਜਾਂਦਾ। ਔਰ ਜੁਗਾੜਬਾਜ਼ੀ ਦੀ ਰਾਜਨੀਤੀ ਹੈ, ਜੁਗਾੜਬਾਜ਼ੀ ਨਾਲ ਕੁਰਸੀ ਤੱਕ ਜਾਣ ਲਈ ਸੋਚਿਆ ਜਾਂਦਾ, ਚਾਹੇ ਧਰਮ ਦੇ ਨਾਂ 'ਤੇ ਲੜਾਤਾ ਜਾਵੇ, ਚਾਹੇ ਬਰਾਦਰੀ ਦੇ ਨਾਂ 'ਤੇ ਲੜਾਤਾ ਜਾਵੇ, ਜਾਂ ਕਿ ਕਿਸੇ ਨੂੰ ਕੋਈ ਰਿਸ਼ਤੇਦਾਰੀ ਦੇ ਨਾਂ 'ਤੇ ਲੜਾਤਾ ਜਾਵੇ। ਉਹਨਾਂ ਨੂੰ ਸਿਰਫ ਕੀ ਹੈ ਕਿ ਉਹਨਾਂ ਆਪਣੀਆਂ ਤਿਜੋਰੀਆਂ ਭਰਨੀਆਂ ਨੇ ਔਰ ਇੰਨਾ ਨਹੀਂ ਉਹ ਜਾਣਦੇ ਆ ਕਿ ਸਮਾਜ ਵਿੱਚ ਸ਼ਾਂਤੀ ਨੂੰ ਤਾਂ ਮੁਲਕ ਤਰੱਕੀ ਕਰੂਗਾ, ਸਮਾਜ ਤਰੱਕੀ ਕਰੂ। ਬੱਚੇ ਸਾਡੇ ਬਾਹਰ ਜਾਣ ਦੇ ਦੋ ਕਾਰਨ ਨੇ। ਇੱਕ ਤਾਂ ਮਾਂ ਬਾਪ ਸੋਚਦਾ ਹੈ ਕਿ ਇਹ ਬੱਚੇ ਸਾਡੇ ਕਿਤੇ ਫਿਰ ਉਹ ਜਿਹਾ ਸਮਾਂ ਨਾ ਆ ਜਾਏ ਕਿ ਬੱਚੇ ਸਾਡੇ ਗੋਲੀ ਦਾ ਸ਼ਿਕਾਰ ਹੋਣ, ਅਗਰ ਉਹ ਤਾਂ ਨਹੀਂ ਹੋ ਰਿਹਾ ਤੇ ਬੱਚੇ ਸਾਡੇ ਕਿਤੇ ਇਹ ਗੱਲ ਨਾ ਬਣ ਜਾਵੇ ਕਿ ਨਸ਼ਿਆਂ ਦੇ ਸੌਦਾਗਰ ਇੱਥੇ ਬਣ ਜਾਣ, ਇਹਦੇ ਵਿੱਚ ਖਤਮ ਹੋ ਜਾਣ। ਕਿਉਂ ਨਾ ਦਸ ਵੀਹ ਲੱਖ ਰੁਪਈਆ ਲਾ ਕੇ ਇਹਨਾਂ ਨੂੰ ਦੂਰ ਭੇਜਤਾ ਜਾਵੇ, ਕਮਾਈ ਦੇ ਚੱਕਰ 'ਚ ਪੈ ਜਾਣ। ਔਰ
ਕਮਾਈ ਤਾਂ ਇੱਕ ਗੱਲ ਦੀ ਜੇਕਰ ਜ਼ਿਕਰ ਕੀਤਾ ਜਾਵੇ ਦੀਵਾਨ ਟੋਡਰ ਮੱਲ ਜੀ ਕੋਲੇ ਤਾਂ ਅੱਜ ਦੇ ਮੁਕਾਬਲੇ ਕਿਸੇ ਕੋਲ ਇੰਨਾ ਪੈਸਾ ਨਹੀਂ ਹੋਣਾ, ਕੋਈ ਧਨ ਦੌਲਤ ਦੀ ਉਸ ਟਾਈਮ ਪਰਵਾਹ ਨਹੀਂ ਕੀਤੀ ਹੋਣੀ ਵੀ ਕਿੰਨੀਆਂ ਮੋਹਰਾਂ ਲੱਗੀਆਂ ਜਾਂ ਵਿਛਾਈਆਂ ਖੜ੍ਹੀਆਂ ਕੀਤੀਆਂ। ਅਤੇ ਜੇਕਰ ਇਕੱਲਾ ਪੈਸੇ ਹੀ ਸੋਚਿਆ ਜਾਵੇ ਤਾਂ ਉਹਨਾਂ ਦਾ ਨਾਮ ਮੌਜੂਦ ਹੈ ਜਿੱਥੇ ਆਪਾਂ ਖੜ੍ਹੇ ਹਾਂ, ਅੱਜ ਨਾਮ ਚੱਲਦਾ, ਕੀ ਇਹਨਾਂ ਦਾ ਵੀ ਨਾਮ ਚੱਲੂਗਾ ਜੋ ਅੱਜ ਪੈਸਾ ਇਕੱਠਾ ਕਰੀ ਜਾਂਦੇ ਨੇ?
ਜੋ ਨਾਮ ਚੱਲਦਾ ਹੈ, ਨਾਮ ਦੋਵਾਂ ਦਾ ਚੱਲਦਾ ਹੈ। ਨਾਮ ਗੁਰੂ ਕਲਗੀਧਰ ਪਾਤਸ਼ਾਹ ਦਾ ਵੀ ਚੱਲਦਾ ਜਿਹਨਾਂ ਕੁਰਬਾਨੀਆਂ ਦਿੱਤੀਆਂ ਨੇ, ਤੇ ਨਾਮ ਔਰੰਗਜ਼ੇਬ ਦਾ ਵੀ ਚੱਲਦਾ। ਲੇਕਿਨ ਔਰੰਗਜ਼ੇਬ ਕਿਤੇ ਇੱਥੇ ਅੱਜ ਮਿਲ ਜਾਵੇ ਕਿਸੇ ਨੂੰ, ਕਿਤੇ ਉਹਦਾ ਭੂਤ ਵੀ ਮਿਲ ਜਾਵੇ, ਮੇਰੇ ਖਿਆਲ 'ਚ ਉਹਨੂੰ ਜੁੱਤੀਆਂ ਦਾ ਹਾਰ ਪਾਇਆ ਜਾਊਗਾ। ਔਰ ਦਸਵੇਂ ਪਾਤਸ਼ਾਹ ਦੇ ਕਿਤੇ ਸੁਪਨੇ 'ਚ ਵੀ ਦਰਸ਼ਨ ਹੋ ਜਾਣ ਤੇ ਉਹ ਇਨਸਾਨ ਮੈਂ ਕਹਿੰਦਾ ਇੰਨਾ ਉੱਚਾ ਹੋ ਜਾਊਗਾ, ਉਹਨੂੰ ਸੱਚਖੰਡ ਨਾਲੋਂ ਵੀ ਜ਼ਿਆਦਾ ਆਨੰਦ ਆਊਗਾ ਜੇ ਕਿਤੇ ਉਹਨਾਂ ਨੂੰ ਦਸਵੇਂ ਪਾਤਸ਼ਾਹ ਦੇ ਸੁਪਨੇ ਦੀ ਨਿਆਂਇਕ ਕਿਤੇ ਦਰਸ਼ਨ ਹੋ ਜਾਣ। ਔਰ ਬਸ ਫਰਕ ਇੰਨਾ ਹੀ ਹੈ, ਨਾ ਉਹਨਾਂ ਦਾ ਵੀ ਚੱਲਦਾ ਤੇ ਨਾ ਉਹਨਾਂ ਦਾ ਚੱਲਦਾ। ਉਹਨਾਂ ਦਾ ਨਾਂ ਇੰਨਾ ਮਾੜੀ ਹਾਲਤ ਨਾਲ ਚੱਲਦਾ ਕਿ ਆ ਬੱਚਾ ਵੀ ਉਹਨੂੰ ਗਾਲਾਂ ਕੱਢੂਗਾ ਤੇ ਜੁੱਤੀਆਂ ਮਾਰੂਗਾ। ਔਰ ਨਾ ਉਹਨਾਂ ਦਾ ਵੀ ਚੱਲਦਾ ਕਿ ਇਤਿਹਾਸ ਸੁਣ ਕੇ ਉਹਨਾਂ ਦੇ ਅੱਖਾਂ ਵਿੱਚੋਂ ਅੱਥਰੂ ਵਹਿ ਜਾਂਦੇ ਨੇ, ਜੋਸ਼ ਆ ਜਾਂਦਾ, ਗੁੱਸਾ ਆ ਜਾਂਦਾ ਕਿ ਇੰਨਾ ਹੀ ਗੁਰੂ ਮਹਾਰਾਜ ਦੇ ਨਾਲ ਜੋ ਕਿ ਸਮਾਜ ਦਾ ਭਲਾ ਕਰ ਰਹੇ ਸੀਗੇ, ਉਹਨਾਂ ਨੂੰ ਇੰਨੀ ਤਸ਼ੱਦਦ ਦਿੱਤੀ ਗਈ।
ਉਹਨਾਂ ਨਾਲ ਏਡੀ ਦੁਸ਼ਮਣੀ, ਏਡੀ ਵੱਡੀ ਹਕੂਮਤ ਨੇ, ਜਦ ਕਿ ਔਰੰਗਜ਼ੇਬ ਨੂੰ ਕੋਈ ਪੈਸੇ ਦੀ ਕਮੀ ਨਹੀਂ ਸੀ, ਕੋਈ ਰਾਜ ਦੀ ਕਮੀ ਨਹੀਂ ਸੀ, ਇੱਕ ਸੰਤ ਨਾਲ ਮੱਥਾ ਲਾਇਆ, ਮਹਾਂਪੁਰਸ਼ ਜੋ ਕਿ ਸਮਾਜ ਦਾ ਸੁਧਾਰ ਕਰ ਰਿਹਾ ਔਰ ਲਿਖਤਾਂ ਇਹੋ ਜਿਹੀਆਂ ਲਿਖ ਕੇ ਦੇ ਰਿਹਾ ਕਿ ਆਉਣ ਵਾਲੀਆਂ ਪੀੜ੍ਹੀਆਂ ਜੁਗੋ ਜੁਗ ਇਸੇ ਚੀਜ਼ ਦੇ ਉੱਤੇ ਚੱਲਦੀਆਂ ਰਹਿਣ। ਜਿਵੇਂ ਕਿ ਉਹਨਾਂ ਦੀ ਰਚਨਾ ਦਸਮ ਗ੍ਰੰਥ ਦੀ, ਬਚਿੱਤਰ ਨਾਟਕ ਦੀ ਜਾਂ ਕਈ ਇਹੋ ਜਿਹੀਆਂ ਰਚਨਾਵਾਂ ਨੇ ਜਿਹੜੀਆਂ ਕਿ ਇੱਕ ਇੱਕ ਤਲਵਾਰ ਨਹੀਂ, ਪਤਾ ਨਹੀਂ ਜੁਗੋ ਜੁਗ ਤਲਵਾਰਾਂ ਫੜਾ ਸਕਦੀਆਂ। ਉਹਨਾਂ ਦੀ ਕਲਮ ਵਿੱਚ ਇੰਨੀ ਤਾਕਤ ਹੈ ਕਿ ਜੁਗੋ ਜੁਗ ਤਲਵਾਰ ਤੇ ਸ਼ਸਤਰ ਉਠਵਾ ਸਕਦੇ, ਜ਼ੁਲਮ ਨਾਲ ਲੜਨ ਵਾਸਤੇ ਪ੍ਰੇਰਨਾ ਸਰੋਤ ਨੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੈਂ ਹਰਦੇਵ ਸਿੰਘ ਖਿਆਲਾ ਅਤੇ ਵੀਰ ਜੀ ਆਪਣੇ ਬਜ਼ੁਰਗ, ਮੇਰੇ ਤੋਂ ਵੱਡੀ ਉਮਰ ਦੇ ਨੇ, ਮੈਂ ਬਜ਼ੁਰਗ ਕਹਿਣਾ, ਸੁਖਵਿੰਦਰ ਸਿੰਘ ਜੀ, ਜੋ ਪਟਿਆਲਾ ਪਿਛਲਾ ਇਹਨਾਂ ਦਾ ਇਤਿਹਾਸਕ ਪਟਿਆਲਾ ਪਿੰਡ ਹੈ, ਹੁਣ ਪਟਿਆਲਾ ਏਰੀਆ ਹੈ, ਅੱਜ ਕੱਲ੍ਹ ਯੂਪੀ ਦੇ ਵਿੱਚ ਰਹਿੰਦੇ ਨੇ। ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਧੰਨਵਾਦ ਕਰਦਾ। ਨੌਜਵਾਨ ਪੀੜ੍ਹੀ ਨੂੰ ਵੀ ਮੈਂ ਇਹ ਸੱਚੀ ਇੱਕ ਪ੍ਰਾਰਥਨਾ ਕਰਦਾ ਵੀ ਬਚੋ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੀ ਬਜਾਏ ਇੱਥੇ ਹੀ ਸੈੱਟ ਕਰੋ, ਜਿਵੇਂ ਕਿ ਆਪਣੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਨੇ, ਤੁਸੀਂ ਵੀ ਇਹ ਬੱਚਿਆਂ ਨੂੰ ਇਸ ਮਾਰਗ 'ਤੇ ਚੱਲਣ ਦਾ ਇੱਕ ਸੁਨੇਹਾ ਦਿਓ। ਬਹੁਤ ਬਹੁਤ
ਮੈਂ ਸਰਦਾਰ ਸੁਖਵਿੰਦਰ ਸਿੰਘ, ਪਿੰਡ ਕਰਨਾਪੁਰ ਪੈਤਾਪੁਰ, ਤਹਿਸੀਲ ਪੁਆਇਆ, ਜ਼ਿਲ੍ਹਾ ਸ਼ਾਹਜਹਾਂਪੁਰ, ਯੂਪੀ ਦੇ ਵਿੱਚ ਰਹਿਣ ਵਾਲਾ। ਮੈਂ ਗੱਲ ਕਰ ਰਿਹਾ ਸੀਗਾ, ਆਪਣੇ ਤੁੱਛ ਵਿਚਾਰ ਤੁਹਾਡੇ ਸਾਹਮਣੇ ਰੱਖੇ ਨੇ। ਉਹ ਆਪਣੇ ਵੱਲੋਂ ਤਾਂ ਬਹੁਤ ਚੰਗਾ ਬੋਲਿਆ, ਲੇਕਿਨ ਕੁਛ ਵੀ ਕਿਸੇ ਭੈਣ ਭਰਾ ਨੂੰ, ਕਿਸੇ ਰਿਸ਼ਤੇਦਾਰ ਨੂੰ, ਕਿਸੇ ਸਮਾਜ ਨੂੰ ਬੁਰਾ ਲੱਗਦਾ ਹੋਵੇ, ਬਖਸ਼ਣ ਯੋਗ ਆ ਤੇ ਬਖਸ਼ ਦਿਓ। ਅੱਗੇ ਵਾਸਤੇ ਸੁਮੱਤ ਵਾਸਤੇ ਮਹਾਰਾਜ ਅਗਾੜੀ ਅਰਦਾਸ ਕਰਨੀ। ਔਰ ਲੇਕਿਨ ਮੇਰੇ ਸੋਚ ਵਿਚਾਰ ਇੰਨੀ ਕੁ ਹੀ ਸੀ ਜਿਹੜੀ ਕਿ ਮੈਂ ਤੁਹਾਡੇ ਸਾਹਮਣੇ ਰੱਖੀ। ਇਹ ਮੇਰੇ ਨਿੱਜੀ ਵਿਚਾਰ ਨੇ।
ਬਹੁਤ ਧੰਨਵਾਦ ਜੀ। ਤੁਹਾਡਾ ਬਹੁਤ ਧੰਨਵਾਦ ਜੀ।